ਸਾਰੇ ਕੈਬ ਜਿਆਦੀ ਟੀਮ ਆਈ ਆ ਜੀ ਆਇਆਂ ਨੂੰ ਪਰ ਮੈਂ ਐਸਡੀਐਮ ਸਾਹਿਬ ਕਮਿਸ਼ਨਰ ਸਾਹਿਬ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਚਾਰ ਦਿਨ ਸਾਡੀ ਰੋਡ ਤੇ ਇੰਨਾ ਪਾਣੀ ਰਿਹਾ ਦੁਕਾਨਦਾਰਾਂ ਦੇ ਅੰਦਰ ਪਾਣੀ ਰਿਹਾ ਇੰਨਾ ਨੁਕਸਾਨ ਹੋਇਆ ਉਹਦਾ ਤਾਂ ਦੱਸੇ ਡੇ ਸਾਡੀ ਸਰ ਨੇ ਲਈ ਅੱਜ ਚਾਰ ਪੰਜ ਹਫ਼ਤੇ ਬਾਅਦ ਕੰਮ ਕਰਨਾ ਗੁੱਲੀਆਂ ਅੱਜ ਇਹਨਾਂ ਨੇ ਕਮੇਟੀ ਭੇਜ ਦਿੱਤੀ ਹੈ ਇਸ ਮਾਰਕ ਚੱਕਰ ਨੂੰ ਦੀ ਟੀਮ ਆਈ ਆ ਜੀ ਆਇਆਂ ਨੂੰ ਪਰ ਮੈਂ ਐਸ ਡੀ ਐਮ ਸਾਹਿਬ ਕਮਿਸ਼ਨਰ ਸਾਹਿਬ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਚਾਰ ਦਿਨ ਸਾਡੀ ਰੋਡ ਤੇ ਇੰਨਾ ਪਾਣੀ ਰਿਹਾ ਦੁਕਾਨਦਾਰਾਂ ਦੇ ਅੰਦਰ ਪਾਣੀ ਰਿਹਾ ਇਹਨਾਂ ਨੂੰ ਨੁਕਸਾਨ ਹੋਇਆ ਉਦੋਂ ਤੋਂ ਕਿਸੇ ਨੇ ਸਾਡੀ ਸਾਰ ਨਹੀਂ ਲਈ ਅੱਜ ਚਾਰ ਪੰਜ ਹਫ਼ਤੇ ਬਾਅਦ ਦੁਕਾਨਾਂ ਖੁੱਲੀਆਂ ਅੱਜ ਇਹਨਾਂ ਨੇ ਕਮੇਟੀ ਭੇਜ ਦਿੱਤੀ ਹੈ ਸਮਾਜ ਚੱਕਰ ਨੂੰ ਇਹ ਤਾਂ ਦੁਕਾਨਦਾਰਾਂ ਨੂੰ ਪਰੇਸ਼ਾਨ ਕਰ ਰਹੇ ਆ ਕਿਹੜੇ ਦੁਕਾਨਦਾਰ ਸਮਾਨ ਨੂੰ ਆਪਣੇ ਮੱਗੀ ਲਾਈਨਿੰਗ ਤੋਂ ਬਾਹਰ ਲਾ ਰਹੇ ਆ ਉਹ ਜਾਇਜ ਆ ਕਿ ਨਾਇਜ ਆ ਨਹੀਂ ਉਹ ਨਾਇਜ ਆ ਪਰ ਗੱਲ ਇਹ ਆ ਵੀ ਹੁਣ ਸਮਾਨ ਜਿਹੜਾ ਗਿੱਲਾ ਹੋ ਗਿਆ ਉਹਨੂੰ ਸਕਾਉਣਾ ਹਵਾ ਲਵਾਣੀ ਆ ਉਹ ਦੱਸੋ ਕਿੱਥੇ ਲਵਾਈਏ ਸੀ ਮਤਲਬ ਇਹਦਾ ਬਸ ਦੇਖੋ ਗੱਲ ਇਹ ਆ ਸਮਾਨ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਮਾਲ ਅਗਦਰ ਖਰਾਬ ਹੋ ਗਿਆ ਇਹ ਤਾਂ ਐਵੇਂ ਧੱਕਾ ਕਰਦੇ ਆ ਹੈ ਚੈਬ ਯਾਰੀ ਦੀ ਜਿਹੜੀ ਟੀਮ ਆਂਦੀ ਆ ਉਹਨੂੰ ਵਾਰਨਿੰਗ ਕਰਕੇ ਜਾਂਦੀ ਆ ਨਹੀਂ ਨਹੀਂ ਕੋਈ ਵਾਰਨਿੰਗ ਨਹੀਂ ਕਰਕੇ ਗਏ ਕੋਈ ਸਾਨੂੰ ਨਹੀਂ ਦਿੱਤਾ ਨਹੀਂ ਉਹਨਾਂ ਨੇ ਕੋਈ ਆਲਟੀਮੇਟ ਨਹੀਂ ਤਾਂ ਕੋਈ ਨਹੀਂ ਕਹਿ ਕੇ ਗਏ ਉਹ ਆ ਸਾਰੇ ਦੁਕਾਨਦਾਰ ਮੌਜੂਦ ਆ ਇਹ ਸਰਾਸਰ ਧੱਕਾ ਹੋ ਰਿਹਾ ਮਤਲਬ ਇਹ ਤਾਂ ਦੇਖੋ ਕੰਮ ਕਰਦੇ ਅੱਗੇ ਕੰਮਕਾਰ ਹੈ ਨਹੀਂ ਗੇ ਕੰਮਕਾਰ ਦੇ ਦਿਨਵਾ ਹੁਣ ਜੋ ਇਹ ਪਰੇਸ਼ਾਨ ਕਰਦੇ ਆ ਨੁਕਸਾਨ ਬਹੁਤ ਹੋ ਗਿਆ ਭਾਜੀ ਲੱਖਾਂ ਰੁਪਏ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਪਾਣੀ ਦੇ ਅੰਦਰ ਚਲ ਗਿਆ ਉਦੋਂ ਤਾਂ ਕਿਸੇ ਨੇ ਸਹਾਰ ਨਹੀਂ ਲਈ ਕਾਹ ਬਿਆਰੀ ਦੀ ਟੀਮ ਨਿਕਲੀ ਆ ਇਹ ਕਿਹਾ ਜਾਂਦਾ ਮੈਂ ਸੇਵਕram ਸੈਨੀਟਰੀ ਇਨਸਪੈਕਟਰ ਨਗਰ ਨਿਗਮ ਫਗਵਾੜਾ ਮੈਂ ਨਾਲ ਸ਼੍ਰੀ ਦੀਪਕ ਕੁਮਾਰ ਜੀ ਸੈਨੀਟਰੀ ਇਨਸਪੈਕਟਰ ਔਰ ਨਾਲ ਸਾਡੇ ਤਹਿਬ ਜਾਰੀ ਦੀ ਟੀਮ ਅੱਜ ਸ਼ਹਿਰ ਦੇ ਤੁਸੀਂ ਵੇਖ ਰਹੇ ਹੋ ਵੱਖ-ਵੱਖ ਹਿੱਸਿਆਂ ਵਿੱਚ ਸਾਡੀ ਟੀਮ ਵੱਲੋਂ ਵਿਜ਼ਿਟ ਕਰ ਰਹੇ ਆ ਤੇ ਤੁਸੀਂ ਦੇਖ ਰਹੇ ਹੋ ਸਾਡੇ ਕਾਫੀ ਵਾਰ ਸਮਝਾਉਣ ਦੇ ਬਾਵਜੂਦ ਵੀ ਜਿਹੜਾ ਹੈਗਾ ਕੁਝ ਲੋਕ ਅਵੇਅਰ ਨਹੀਂ ਹੋ ਰਹੇ ਹੈਗੇ ਕਿੰਨਾ ਬਾਹਰ ਕਰਕੇ ਸਮਾਨ ਜਿਹੜਾ ਹੈਗਾ ਵਾ ਉਹ ਰੱਖਿਆ ਹੈਗਾ ਵਾ ਜਿਹਨੂੰ ਅੱਜ ਨਗਰ ਨਿਗਮ ਦੀ ਟੀਮ ਨੇ ਜਿਹੜਾ ਹੈਗਾ ਵਾ ਜੱਪ ਕੀਤਾ ਵਾ ਅੱਜ ਅਜੇ ਧਰਾਂ ਮਾਰੇ ਵੀ ਕਿਤੇ ਜਾਂ ਅੱਧੀ ਕੋਈ ਵਾਰਨਿੰਗ ਦੇ ਕੇ ਛੱਡੇ ਹੈ ਦੇਖੋ ਜੀ ਨਾ ਤਾਂ ਸੀ ਵਾਰਨਿੰਗ ਦੇ ਕੇ ਛੱਡਿਆ ਕਿਸੇ ਨੂੰ ਨਾ ਅੱਜ ਚਲਾਨ ਕਰਿਆ ਕੋਈ ਅਸੀਂ ਜਿਹੜਾ ਨਜਾਇਜ਼ ਜਿਹੜੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਉਹਨਾਂ ਨੂੰ ਹਟਵਾ ਰਹੇ ਆ ਜੀ ਇਸ ਕਰਕੇ ਇਸ ਰੋਡ ਦੇ ਉੱਤੇ ਬੰਗੜਾ ਰੋਡ ਤੇ ਕੋਰੀਅਰ ਵਾਲਿਆਂ ਨੇ ਬਹੁਤ ਰੋਡ ਦੇ ਉੱਤੇ ਸਮਾਨ ਵਗੈਰਾ ਰੱਖਿਆ ਹੁੰਦਾ ਉਹਨਾਂ ਨੇ ਕੀ ਇਕਨ ਲਿਆ ਗਿਆ ਉਹਨਾਂ ਨੂੰ ਜੀ ਅੱਜ ਅਸੀਂ ਵਾਰਨ ਕਰਤਾ ਹੈਗਾ ਕਿਉਂਕਿ ਉਹਦੇ ਵਿੱਚ ਜ਼ਰੂਰੀ ਜਿਹੜਾ ਹੈਗਾ ਡਾਕ ਚਿੱਠੀ ਪੱਤਰ ਹੁੰਦੇ ਹੈਗੇ ਆ ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਵਾਰਨ ਕਰਤਾ ਹੈਗਾ ਵੀ ਇਹਨੂੰ ਆਪਣੀ ਜਿਹੜਾ ਹੈਗਾ ਵਾ ਹੱਦ ਦੇ ਵਿੱਚ ਰੱਖਿਆ ਜਾਵੇ ਤੇ ਜੇਕਰ ਫਿਰ ਵੀ ਸਾਨੂੰ ਇਹ ਇਸ ਕਹਿ ਦੁਬਾਰਾ ਮਿਲਦੀ ਹੈ ਤੇ ਫਿਰ ਅਸੀਂ ਜੋ ਵੀ ਉਸ ਤੇ ਬਣਦੀ ਕਾਰਵਾਈ ਹੋਏ। ਯੈਲੋ ਲੇਨ ਦਾ ਵੀ ਚੱਲ ਰਿਹਾ ਹੈ ਸਾਡਾ ਪ੍ਰੋਜੈਕਟ। ਯੈਲੋ ਲੇਨ ਦਾ ਜੀ ਦੇਖੋ ਜਿਵੇਂ ਕਿ ਆਪ ਜੀ ਨੂੰ ਪਤਾ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਜਿਹੜਾ ਹੈਗਾ ਵਾ ਟੈਂਡਰ ਪ੍ਰਕਿਰਿਆ ਜਿਹੜੀ ਹੈ ਚੱਲ ਰਹੀ ਹੈਗੀ ਆ ਤੇ ਜਲਦੀ ਹੀ ਉਸ ਨੂੰ ਮੁਕੰਮਲ ਕਰਕੇ ਸ਼ਹਿਰ ਦੇ ਵਿੱਚ ਯੈਲੋ ਲਾਈਨ ਜਿਹੜੀ ਹੈ ਲਗਵਾ ਦਿੱਤੀ ਜਾਊਗੀ। ਦੁਕਾਨਦਾਰਾਂ ਨੂੰ ਕੀ ਅਪੀਲ ਕਰਦੇ ਆ ਬਾਹਰ। ਦੁਕਾਨਦਾਰਾਂ ਨੂੰ ਜੀ ਦੇਖੋ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿਉਂਕਿ ਤੁਸੀਂ ਦੇਖ ਸਕਦੇ ਇਹਦੇ ਕਰਕੇ ਆਮ ਪਬਲਿਕ ਨੂੰ ਬੜੀ ਦਿੱਕਤ ਹੁੰਦੀ ਆ ਟ੍ਰੈਫਿਕ ਜਾਮ ਹੋ ਜਾਂਦਾ ਵਾ ਕਈ ਵਾਰ ਤਾਂ ਐਂਬੂਲੈਂਸ ਵੀ ਜਾਮ ਵਿੱਚ ਫਸ ਜਾਂਦੀ ਆ ਪਰਮਾਤਮਾ ਨਾ ਕਰੇ ਕੋਈ ਮਿਸ ਹੈਪਨਿੰਗ ਇਸ ਤਰ੍ਹਾਂ ਦੀ ਹੋ ਜਾਵੇ ਫਾਇਰ ਬਗਰੇਡ ਵੀ ਜਿਹੜਾ ਹੈਗਾ ਉਸ 'ਚ ਫਸ ਸਕਦੀ ਬਾਜ਼ਾਰ ਦੇ ਵਿੱਚ ਜਾਂ ਐਂਬੂਲੈਂਸ ਵੀ ਜਿਹੜਾ ਹੈਗਾ ਵਾ ਫਸ ਸਕਦੀ ਜਿਹਦੇ ਕਰਕੇ ਆਮ ਪਬਲਿਕ ਨੂੰ ਬੜੀ ਦਿੱਕਤ ਹੋ ਸਕਦੀ ਹੈ ਜਿੱਦਾਂ ਸ਼ਹਿਰ ਦੇ ਵਿੱਚ ਪਾਰਕਿੰਗ ਆ ਜੀ ਪਾਰਕਿੰਗ ਦੇ ਹੋਣ ਦੇ ਬਾਵਜੂਦ ਵੀ ਬਾਕੀ ਸੜਕਾਂ ਦੇ ਮੋਟਰਸਾਈਕਲ ਦੁਕਾਨਾਂ ਦੇ ਬਾਹਰ ਇੰਨੇ ਖੜੇ ਆ ਮੰਗਾ ਰੋਡ ਦੇ ਉੱਪਰ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਦੇਖੋ ਜੀ ਇਹ ਟ੍ਰੈਫਿਕ ਪੁਲਿਸ ਦਾ ਕੰਮ ਹੈਗਾ ਜੀ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਜੀ ਨੂੰ ਵੀ ਅਪੀਲ ਕਰਾਂਗੇ ਬੇਨਤੀ ਕਰਾਂਗੇ ਕਿ ਵੀ ਜਲਦੀ ਹੀ ਇਸ ਸਬੰਧੀ ਟ੍ਰੈਫਿਕ ਪੁਲਿਸ ਨੂੰ ਜਿਹੜਾ ਹੈਗਾ ਵਾ ਜ਼ਰੂਰੀ ਦਿਸ਼ਾ ਨਿਰਦੇਸ਼ ਦੇ ਕੇ ਜਿਹੜੇ ਨਜਾਇਜ਼ ਵਹੀਕਲ ਖੜੇ ਆ ਉਹਨਾਂ ਤੇ ਕਾਰਵਾਈ ਜਿਹੜਾ ਹੈਗਾ ਵਾ ਟ੍ਰੈਫਿਕ ਪੁਲਿਸ ਕਰੂਗੀ ਜੀ